ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜਾ ਮੇਨ ਪ੍ਰਧਾਨ ਆ
ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਗੇ ਆ ਜਾਓ, ਅੱਗੇ ਆ ਜਾਓ, ਝੰਡੀਆਂ ਤਾਂਹ ਕਰ ਲਓ।
ਮੁਰਦਾਬਾਦ, ਮੁਰਦਾਬਾਦ। ਲੋਟੂਆਂ ਦੀ ਸਰਕਾਰ ਹਾਏ ਹਾਏ। ਹਾਏ ਹਾਏ, ਹਾਏ ਹਾਏ। ਦੱਬ ਕੇ ਪਿੱਟੋ ਹਾਏ ਹਾਏ। ਹਾਏ ਹਾਏ, ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਹਾਏ ਹਾਏ, ਹਾਏ ਹਾਏ। ਲੁੱਟ ਕੇ ਖਾ ਗਏ ਹਾਏ ਹਾਏ। ਹਾਏ ਹਾਏ, ਹਾਏ ਹਾਏ। ਪੱਕੇ ਨਹੀਂ ਕਰਦੇ ਹਾਏ ਹਾਏ। ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ। ਹਾਏ ਹਾਏ, ਹਾਏ।
ਟਰਾਂਸਪੋਰਟ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ, ਹਾਏ ਹਾਏ। ਪੱਕੇ ਨਹੀਂ ਕਰਦੀ ਹਾਏ ਹਾਏ। ਹਾਏ ਹਾਏ, ਹਾਏ ਹਾਏ। ਕਰੋ ਸਿਆਪਾ ਹਾਏ ਹਾਏ। ਹਾਏ ਹਾਏ, ਹਾਏ ਹਾਏ।
ਉਹ ਆਪਣੇ ਘਰਾਂ ਨੂੰ ਧੋ ਰਹੇ ਨੇ। ਉਹ ਇੱਕ ਇਹਨਾਂ ਦਾ ਆਮ ਆਦਮੀ ਦਾ ਐਮਐਲਏ ਸੀ, ਜਿਹਨੂੰ ਕਹਿੰਦੇ ਵੀ ਇਹ ਮੋਬਾਈਲ ਠੀਕ ਕਰਦਾ। ਉਹ 2 ਸਾਲਾਂ ਦੇ ਵਿੱਚ 5 ਕਿੱਲੇ ਜ਼ਮੀਨ ਤੇ ਦੋ ਸੈਲਰ ਬਣਾ ਗਿਆ। ਇਹ ਜੀ ਇਹ ਆਮ ਆਦਮੀ ਪਾਰਟੀ ਹੈ।
ਉਹਨਾਂ ਦੇ ਮਗਰ ਨਾ ਲੱਗ ਕੇ ਤੇ ਉਹਨਾਂ ਦੇ ਵਰਗਾ ਦੰਦ ਖੱਟੇ ਕਰੋ, ਤਾਂ ਕਿ ਹੰਕਾਰਿਆ ਹੋਇਆ ਜਿਹੜਾ ਮੁੱਖ ਮੰਤਰੀ ਹੈ, ਟਰਾਂਸਪੋਰਟ ਮੰਤਰੀ, ਜਿਹੜੀ ਕਿਸੇ ਮੁਲਾਜ਼ਮ ਦੀ, ਕਿਸੇ ਆਮ ਆਦਮੀ ਦੀ, ਕਿਸੇ ਕਿਸਾਨ ਦੀ, ਕਿਸੇ ਆਮ ਬੰਦੇ ਦੀ ਗੱਲ ਨਹੀਂ ਸੁਣਦਾ। ਉਹਦੇ ਵਰਗਾ ਦੰਦ ਖੱਟੇ ਕਰਕੇ ਉਹਨੂੰ ਦੱਸੋ ਕਿ ਅਸੀਂ ਤੇਰਾ ਧੱਕਾ ਕਿੱਦਾਂ ਕਰ ਸਕਦੇ ਹਾਂ।
ਹਾਂਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਠ, ਸੀਨੀਅਰ ਮੀਤ ਪ੍ਰਧਾਨ, ਪੰਜਾਬ ਰੋਡ ਪਨਬੱਸ ਵਰਕਰ ਯੂਨੀਅਨ ਜੀ।
ਠੀਕ ਹੈ ਜੀ। ਜਿਹੜੀ ਰੈਲੀ ਕੱਢੀ ਜਾ ਰਹੀ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ।
ਜਿਹੜੀ ਰੈਲੀ ਅੱਜ ਕੱਢੀ ਜਾ ਰਹੀ ਆ।
ਇਹ ਰੈਲੀ ਜੀ ਪਿਛਲੇ ਲੰਮੇ ਸਮੇਂ ਤੋਂ ਅਸੀਂ ਸਰਕਾਰ ਕੋਲ ਬਾਰ-ਬਾਰ ਮੰਗ ਕਰ ਰਹੇ ਸਾਂ ਵੀ ਸਾਨੂੰ ਰੈਗੂਲਰ ਕੀਤਾ ਜਾਵੇ, ਸਰਵਿਸ ਰੂਲ ਬਣਾਏ ਜਾਣ। ਇਹਨਾਂ ਦੋ ਕੁਝ ਹੋਰ ਨਿੱਕੀਆਂ ਨਿੱਕੀਆਂ ਮੰਗਾਂ ਸੀ, ਉਹਨਾਂ ਦੇ ਮਸਲੇ ਤੇ ਅਸੀਂ ਬਾਰ-ਬਾਰ ਸਰਕਾਰ ਨਾਲ ਬਾਰ-ਬਾਰ ਟੇਬਲ ਤੇ ਮੀਟਿੰਗਾਂ ਕੀਤੀਆਂ, ਪਰ ਹਰ ਵਾਰੀ ਸਰਕਾਰ ਆਪਣੀ ਮੰਗ ਤੋਂ ਮੰਨ ਕੇ ਫਿਰ ਭੱਜ ਜਾਂਦੀ ਰਹੀ ਆ। ਹੁਣ ਵੀ 1 ਜੁਲਾਈ ਨੂੰ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹਨਾਂ 1 ਮਹੀਨੇ ਦਾ ਸਮਾਂ ਬਾਉਂਡ ਕੀਤਾ ਸੀ ਵੀ 1 ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਰੈਗੂਲਰ ਕਰਨਾ, ਕੀ ਪਾਲਿਸੀ ਬਣਾਉਣੀ ਆ, ਸਰਵਿਸ ਰੂਲ ਕੀ ਬਣਾਉਣੇ ਆ ਜਾਂ ਤੁਹਾਡੀਆਂ ਬਾਕੀ ਮੰਗਾਂ ਉਹਨਾਂ ਦਾ ਕੀ ਕਰਨਾ ਵਾ। ਉਹਨਾਂ ਦਾ 1 ਮਹੀਨੇ ਬਾਅਦ ਕਮੇਟੀ ਬਣੀ ਸੀ। ਉਹ ਕਮੇਟੀ ਅਫਸਰਾਂ ਨੇ, ਥੱਲੇ ਅਫਸਰਾਂ ਨੇ ਲਾ ਲਓ ਜਾਂ ਮੰਤਰੀ ਸਾਹਿਬ ਨੇ ਵੀ ਨਾਲ ਰਲ ਕੇ ਉਸ ਪਾਲਿਸੀ ਨੂੰ ਠੰਡੇ ਬਕਸੇ ਪਾ ਦਿੱਤਾ ਕਿ ਕੋਈ ਸੁਣਾਈ ਨਹੀਂ, ਕੁਛ ਨਹੀਂ। ਜਿਹੜੇ ਮੇਨ ਅਫਸਰ ਸੀ ਉਹ ਬਦਲੀ ਕਰਕੇ ਦੂਜੇ ਅਫਸਰ ਲੈ ਤੇ ਫਿਰ ਬਹਾਨਾਬਾਜ਼ੀ ਵੀ ਅਫਸਰ ਬਦਲ ਗਏ ਆ, ਹੁਣ ਨਵੇਂ ਅਫਸਰ ਆਏ ਆ, ਜੇ ਸਮਝਣਗੇ।
ਕੀ ਅਗਾੜੀ ਕੀ ਕਰਨਾ ਸਮਝਣਗੇ। ਉਹ ਸਮਝਦਿਆਂ ਸਮਝਦਿਆਂ ਪਿੱਛੇ ਵੀ ਲੰਮੇ ਸਮੇਂ ਤੋਂ ਇਸ ਤਰ੍ਹਾਂ ਹੋਇਆ ਵਾ। ਜਿਸ ਤਰ੍ਹਾਂ ਵੀ 6 ਮਹੀਨਿਆਂ ਬਾਅਦ ਜਦੋਂ ਵੀ ਕੋਈ ਅਫਸਰ ਆਉਂਦਾ ਤੇ ਉਹਨੂੰ ਬਦਲ ਦਿੰਦੇ ਆ, ਮੁੜ ਕੇ ਦੂਜਾ ਲਾ ਦਿੰਦਾ। 6 ਮਹੀਨੇ ਮੈਂ ਸਮਝ ਰਿਹਾ, ਪਰ ਸੀਐਮ ਸਾਹਿਬ ਨੇ ਉਧਰ 1 ਮਹੀਨੇ ਦਾ ਸਮਾਂ ਬਾਉਂਡ ਕੀਤਾ ਵੀ ਜੇ ਕੋਈ ਲੋੜ ਪਵੇ, ਤੁਸੀਂ ਹੜਤਾਲ ਨਹੀਂ ਕਰਨੀ, ਕੋਈ ਮੁਜ਼ਾਹਰਾ ਨਹੀਂ ਕਰਨਾ, ਤੁਸੀਂ ਆਣ ਕੇ ਮੈਨੂੰ ਮਿਲ ਲਿਓ ਸਿੱਧੇ, ਮੈਂ ਤੁਹਾਨੂੰ ਹਰ ਵੇਲੇ ਮਿਲਣ ਨੂੰ ਤਿਆਰ ਹਾਂ। ਪਰ ਅੱਜ ਵੇਖ ਲਓ, ਪੰਜਵਾਂ ਮਹੀਨਾ ਹੋ ਗਿਆ, ਸੀਐਮ ਸਾਹਿਬ ਦੇ ਤਰਲੇ ਹਾੜੇ ਕੱਢ ਚੁੱਕੇ ਆ ਵੀ ਸਾਡੇ ਨਾਲ ਇੱਕ ਵਾਰੀ 10 ਮਿੰਟ ਹੀ ਮੀਟਿੰਗ ਕਰ ਲਓ, 5 ਮਿੰਟ ਹੀ ਮੀਟਿੰਗ ਕਰ ਲਓ, ਤੁਹਾਨੂੰ ਇਹਨਾਂ ਦੀਆਂ ਨਾਕਾਮੀਆਂ ਹੀ ਦੱਸੀਏ। ਪਰ ਉਹਨਾਂ ਨੇ ਮੀਟਿੰਗ ਕਰਨੀ ਮੁਨਾਸਬ ਨਹੀਂ ਸਮਝੀ। ਉਹਨਾਂ ਸਮਝਿਆ ਨਹੀਂ ਵੀ ਸਾਨੂੰ ਇਹਨਾਂ ਦੀ ਲੋੜ ਹੈ ਮੁਲਾਜ਼ਮਾਂ ਦੀ। ਬਸ ਜਿਸ ਤਰ੍ਹਾਂ ਅੱਜ ਉਹਨਾਂ ਨੂੰ ਇਹ ਆ ਵੀ ਨਸ਼ਾ ਚੜ੍ਹਿਆ ਕੁਰਸੀ ਦਾ ਬਹੁਤ ਵੱਡਾ, ਵੀ ਸਾਨੂੰ ਕਿਹੜਾ ਕੋਈ ਪੁੱਛਣ ਵਾਲਾ ਹੈਗਾ ਵਾ, ਸਾਡੀ ਮਲਾਪੜੀ ਆ। ਜੇ 92 ਸੀਟਾਂ ਜੋ ਦੋ ਚਾਰ ਨਾ ਵੀ ਜਿੱਤਾਂਗੇ ਤਾਂ ਵੀ ਕੋਈ ਪਰਵਾਹ ਨਹੀਂ। ਲੋਕਾਂ ਨੂੰ ਕੁੱਟਣਾ ਤੇ ਲੁੱਟਣਾ ਉਹ ਸਾਡਾ ਮੁੱਖ ਏਜੰਡਾ, ਉੱਤੇ ਹੀ ਉਹ ਪਹਿਰਾ ਦੇ ਰਹੇ, ਸਾਡੀ ਤੇ ਸੁਣਨ ਨੂੰ ਤਿਆਰ ਨਹੀਂ।
ਇਹ ਕਿੰਨੇ ਪਿੰਡਾਂ ਵਿੱਚ ਰੈਲੀ ਕੱਢੀ ਜਾ ਰਹੀ ਹੈ ਅੱਜ?
ਪਿੰਡ ਜਿੰਨੇ ਵੀ 3 ਵਜੇ ਤੱਕ ਸਾਨੂੰ ਕਵਰ ਹੋਣਗੇ ਕਰਾਂਗੇ।
ਕਿਹੜੇ ਕਿਹੜੇ ਪਿੰਡਾਂ ਵਿੱਚ ਕੱਢੀ ਜਾ ਰਹੀ ਹੈ?
ਪਿੰਡ ਤੇ ਇੱਧਰ ਦੇ ਅੰਦਰ ਸਾਨੂੰ ਇੰਨਾ ਜਾਣਕਾਰੀ ਨਹੀਂ, ਮੇਰਾ ਏਰੀਆ ਅੰਮ੍ਰਿਤਸਰ ਦਾ ਵਾ ਤੇ ਬਾਕੀ ਚੱਬੇ ਨਹੀਂ, ਬਾਹਰ ਪਿੰਡਾਂ 'ਚ ਵੀ ਜਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਤੁਹਾਡੀ ਕੀ?
ਅੱਜ ਦੀ ਡੇਟ 'ਚ ਸਾਡੀ ਮੇਨ ਮੰਗ ਇਹ ਆ ਵੀ ਸੀਐਮ ਸਾਹਿਬ ਸਾਡੇ ਨਾਲ ਮੀਟਿੰਗ ਕਰਨ, ਪੈਨਲ ਮੀਟਿੰਗ ਕਰਨ, ਇਕੱਲੇ ਵੀ ਨਾ ਕਰਨ। ਇਕੱਲੇ ਨਾ ਕਰਨ ਦਾ ਕੋਈ ਫਾਇਦਾ ਨਹੀਂ, ਫਿਰ ਲਾਰਾ ਲੱਪਾ ਹੀ ਹੋਊਗਾ ਵੀ ਮੈਨੂੰ ਮੰਗ ਪੱਤਰ ਦੇ ਜਾਓ। ਪੈਨਲ ਮੀਟਿੰਗ ਕਰਨ। ਮੰਤਰੀ ਸਾਹਿਬ ਨਾਲ ਅਸੀਂ ਬਹੁਤ ਮੀਟਿੰਗਾਂ ਕਰ ਚੁੱਕੇ ਹਾਂ। ਉਹਨਾਂ ਦਾ ਵਤੀਰਾ ਇੰਨਾ ਕੁ ਜ਼ਿਆਦਾ ਉਹ ਘਟੀਆ ਹੁੰਦਾ ਵੀ ਗੱਲ ਹੀ ਛੱਡ ਦਿਓ। ਅਸੀਂ ਬਿਆਨ ਹੀ ਨਹੀਂ ਕਰ ਸਕਦੇ, ਪ੍ਰੈਸ 'ਚ ਬਿਆਨ ਨਹੀਂ ਦੇ ਸਕਦੇ, ਕਿਉਂਕਿ ਜੋ ਉਹ ਬੋਲਣਗੇ ਅਸੀਂ ਉੱਦਾਂ ਬੋਲੀਏ ਤੇ ਸੋਭਾ ਨਹੀਂ ਦਿੰਦਾ। ਫਿਰ ਤਾਂ ਅਸੀਂ ਉਹਨਾਂ ਵਰਗੇ ਹੋ ਗਏ ਨਾ ਵੀ ਉਹ ਜੋ ਉਹਨਾਂ ਕੋਲ ਅੱਜ ਕੁਰਸੀ ਆ, ਕੁਰਸੀ ਦਾ ਨਸ਼ਾ, ਕੁਛ ਵੀ ਬੋਲ ਸਕਦੇ ਹੋ। ਚਲੋ ਲੋਕਾਂ ਨੇ ਲਾਹ ਦੇਣਾ 2 ਸਾਲਾਂ ਬਾਅਦ। ਤੇ ਇਸ ਕਰਕੇ ਅੱਜ ਤੇ ਅਸੀਂ ਮੇਨ ਮੇਨ ਮੰਗ ਸਾਡੀ ਇਹੋ ਵੀ ਪੱਕੇ ਕੀਤੇ ਜਾਣ, ਸਰਵਿਸ ਰੂਲ ਬਣਾਏ ਜਾਣ। ਬਾਕੀ ਜਿਹੜੀਆਂ ਛੋਟੀਆਂ ਮੰਗਾਂ ਵਾ ਹੈੱਡ ਆਫਿਸ ਦੇ ਲੈਵਲ ਦੀਆਂ, ਉਹ ਹੈੱਡ ਆਫਿਸ ਉਹਨਾਂ ਦਾ ਹੱਲ ਕੀਤਾ ਜਾਵੇ। ਮੇਨ ਮੰਗ ਸਰਵਿਸ ਰੂਲ ਤੇ ਬੰਦੇ ਪੱਕੇ ਕੀਤੇ ਜਾਣ, ਜਿਸ ਤਰ੍ਹਾਂ ਸਾਥੀ ਨੇ ਦੱਸਿਆ ਵੀ ਕੰਡਕਟਰ ਵਾਲੇ ਪੱਕੇ ਕੀਤੇ ਜਾਣ, ਦੂਜਿਆਂ ਨੂੰ ਕੰਡਕਟਰ ਤੇ ਲਿਆ ਜਾਵੇ, ਆਊਟਸੋਰਸ ਵਾਲੇ ਠੇਕੇਦਾਰ ਨੂੰ ਬਾਹਰ ਕੱਢਿਆ ਜਾਵੇ। ਇਹ ਸਾਡੀਆਂ ਮੇਨ ਮੰਗਾਂ ਨੇ ਤੇ ਇਹਨਾਂ ਦੇ ਜੇ ਇਹਨਾਂ ਕੋਲ ਨਹੀਂ ਹੱਲ ਕਰਦੇ, ਅੱਜ ਤਾਂ ਅਸੀਂ ਵੈਸੇ ਚੱਬੇਵਾਲ ਦੇ ਲੋਕਾਂ ਨੂੰ ਦੱਸਣ ਆਏ ਆ ਵੀ ਅਸੀਂ ਠੱਗੇ ਜਾ ਚੁੱਕੇ ਹਾਂ, ਤੁਸੀਂ ਨਾ ਠੱਗੇ ਜਾਇਓ। ਪਰ ਜੇ ਅੱਗੇ ਵੀ ਨਹੀਂ ਕੋਈ ਹੱਲ ਕਰਦੇ, ਨਹੀਂ ਸੁਣਦੇ, ਤੇ ਫਿਰ ਹੋ ਸਕਦਾ ਵੀ ਕੋਈ ਲੰਮਾ ਸੰਘਰਸ਼ ਵੀ ਕਰਾਂਗੇ, ਬਾਅਦ 'ਚ ਆਪਣੀ ਮੀਟਿੰਗ ਰੱਖਾਂਗੇ, ਉਹਦੇ ਵਿੱਚ ਕੀ ਫੈਸਲਾ ਲੈਣੇ ਉਹ ਡਿਸੀਜਨ ਬਾਅਦ ਚ ਲਵਾਂਗੇ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਿੰਦਰ ਸਿੰਘ, Punjab Road Punbus PRTC contract worker Hoshiarpur union ਦਾ ਇਕਾਈ ਦਾ ਮੈਂ ਪ੍ਰਧਾਨ ਹਾਂ ਜੀ।
ਠੀਕ ਹੈ ਜੀ।
ਇਹ ਜਿਹੜਾ ਸਾਡਾ ਅੱਜ ਦਾ ਪ੍ਰੋਟੈਸਟ ਹੈ, ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਜੋ ਸਰਕਾਰ ਨੂੰ ਵਾਰ-ਵਾਰ ਯਾਦ ਕਰਵਾਉਣ ਤੇ ਸਮੇਂ-ਸਮੇਂ ਦੇ ਸਿਰ ਮੀਟਿੰਗਾਂ ਕਰਨ ਤੇ ਵੀ ਸਾਡੇ ਨਾਲ ਜੋ ਰਾਬਤਾ ਕਾਇਮ ਕਰਕੇ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਤੇ ਸਹਿਮਤੀ ਜਤਾ ਕੇ ਉਹਨਾਂ ਨੂੰ 6-6 ਮਹੀਨੇ ਲਟਕਾਇਆ ਜਾਂਦਾ ਹੈ। ਟਰਾਂਸਪੋਰਟ ਮੰਤਰੀ ਦੇ ਨਾਲ ਮੀਟਿੰਗਾਂ ਲਗਾਤਾਰ ਸਾਡੀਆਂ ਚੱਲ ਰਹੀਆਂ ਸੀ, ਪਰ ਹਰੇਕ ਮੀਟਿੰਗ ਦੇ ਵਿੱਚ ਸਾਨੂੰ ਭਰੋਸਾ ਦੇਣ ਤੋਂ ਇਲਾਵਾ ਅੱਜ ਤੱਕ ਕੁਛ ਮਿਲਿਆ ਨਹੀਂ। ਟਰਾਂਸਪੋਰਟ ਮੰਤਰੀ ਸਾਡੇ ਨਾਲ ਮੀਟਿੰਗ ਤਾਂ ਕਰਦਾ ਹੈ, ਭਰੋਸਾ ਦਿਵਾਉਂਦਾ ਹੈ, ਪਰ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਮੰਗਾਂ ਉਹ ਵਿੱਚ ਵਿਚਾਲੇ ਰਹਿ ਜਾਂਦੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਜਿਹੜੀ ਸਾਡੀ ਸਬ ਕਮੇਟੀ ਬਣਾਈ ਸੀ ਇਹਨਾਂ ਨੇ ਸਾਡੇ ਪਨਬੱਸ ਦੀ ਤੇ PRTC ਦੀ ਪੱਕੇ ਕਰਨ ਵਾਸਤੇ ਪਾਲਿਸੀ ਜਿਹੜੀ ਤਿਆਰ ਕੀਤੀ ਸੀ, ਪਰ ਕਿਤੇ ਨਾ ਕਿਤੇ ਉਹ ਪਾਲਿਸੀ ਵੀ ਇਹਨਾਂ ਨੇ ਜਾਣ ਬੁੱਝ ਕੇ ਟਰਾਂਸਪੋਰਟ ਮੰਤਰੀ ਕਹਿ ਲਓ, ਉਹਨਾਂ ਨੇ ਠੰਡੇ ਬਸਤੇ 'ਚ ਪਾਤੀ ਆ, ਜੋ ਇਸ ਕਰਕੇ ਸਾਨੂੰ ਸੜਕਾਂ 'ਤੇ ਉਤਰਨਾ ਪਿਆ ਤੇ ਇਹ ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਉਹ ਸਾਨੂੰ ਲੋਕਾਂ ਨੂੰ ਦੱਸਣੀਆਂ ਪੈ ਰਹੀਆਂ।
ਇਹ ਰੈਲੀ ਕਿਹਦੇ ਵਿਰੁੱਧ ਕੱਢੀ ਜਾ ਰਹੀ ਹੈ?
ਇਹ ਪੰਜਾਬ ਸਰਕਾਰ ਦੇ ਵਿਰੁੱਧ ਕੱਢੀ ਜਾ ਰਹੀ ਹੈ ਜੀ ਇਹ ਰੈਲੀ ਜਿਹੜੀ ਆ, ਕਿਉਂਕਿ ਪੰਜਾਬ ਸਰਕਾਰ ਜਿਹੜੀ ਮੌਜੂਦਾ ਸਮੇਂ ਦੀ ਸਰਕਾਰ ਸੀ।
ਠੀਕ ਹੈ ਜੀ, ਠੀਕ ਹੈ। ਇਹ 'ਚ ਕਿਹੜੇ ਕਿਹੜੇ ਪਿੰਡਾਂ ਵਿੱਚ ਇਹ ਰੈਲੀ ਕੱਢੀ ਗਈ ਜੀ ਅੱਜ?
ਇਹ ਚੱਬੇਵਾਲ ਹਲਕੇ ਦੇ ਵਿੱਚ ਲਾਗੇ ਜਿਵੇਂ ਬੱਸੀ ਕਲਾਂ ਪਿੰਡ ਆ, ਪੱਟੀ ਸੈਦੋਂ ਤੇ ਆਪਣਾ ਬਿਹਾਲਾ ਤੇ ਚੱਬੇਵਾਲ ਤੇ ਬਿਹਾਲਾ, ਬਜਵਾੜਾ, ਬਜਾਵਰ ਤੇ ਬੋਹਣ ਪੱਟੀ ਦੇ ਵਿੱਚ ਅਸੀਂ ਮਾਰਚ ਕਰਾਂਗੇ 3 ਵਜੇ ਤੱਕ।
ਠੀਕ ਹੈ ਜੀ। ਹੁਣ ਤੁਹਾਡੀਆਂ ਕੀ ਮੰਗਾਂ?
ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਇਹੀ ਨੇ ਕਿ ਜਿਹੜੇ ਸਾਡੇ 16 ਸਾਲ ਤੋਂ ਲਗਾਤਾਰ ਠੇਕੇ ਸਿਸਟਮ ਤੇ ਸਾਡੇ ਵਰਕਰ ਕੰਮ ਕਰ ਰਹੇ ਆ, ਉਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਜਿਹੜਾ ਸਾਡੇ ਮਹਿਕਮੇ ਦੇ ਵਿੱਚ ਠੇਕੇਦਾਰ ਜੋ ਕਿ ਨਜਾਇਜ਼ ਆਪਣੇ ਸਾਡੇ ਮਹਿਕਮੇ ਨੇ, ਸਰਕਾਰ ਨੇ ਕਹਿ ਲਓ ਰੱਖਿਆ ਹੈ ਤੇ ਕਾਫੀ ਲੁੱਟ ਕਰਦਾ ਉਹ, ਉਹਨੂੰ ਬਾਹਰ ਕੱਢਿਆ ਜਾਵੇ ਤੇ ਜਿਹੜੇ ਸਾਡੇ ਕੰਟਰੈਕਟ ਵਾਲੇ ਮੁਲਾਜ਼ਮ ਉਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਕੋਈ ਸਰਵਿਸ ਰੂਲ ਬਣਾਏ ਜਾਣ ਸਾਡੇ ਲਈ।